ਬੜੇ ਧਿਆਨ ਨਾਲ ਸੁਣਨਾ ਜਿਹੜੇ ਨਹੀਂ ਆਉਂਦੇ ਨਾ ਗੁਰਦੁਆਰੇ ਉਹਨਾਂ ਦਾ ਮਨ ਤੇ ਨਹੀਂ ਮੰਨਦਾ ਨਹੀਂ ਆਉਂਦੇ ਮੰਦਰ ਨਹੀਂ ਜਾਂਦੇ ਮਸਜਿਦ ਨਹੀਂ ਪੜਦੇ ਨਿਵਾਸ ਨਹੀਂ ਜਾਂਦੇ ਚਰਚ ਦੇ ਵਿੱਚ ਪ੍ਰੇਰਣ ਕਰਨ ਵਾਸਤੇ ਉਹਨਾਂ ਦਾ ਮਨ ਨਹੀਂ ਮੰਨਦਾ ਪਰ ਮੈਂ ਦਾਅਵੇ ਨਾਲ ਕਹਿੰਦਾ ਜਿਹੜੇ ਗੁਰਦੁਆਰੇ ਵੀ ਆਉਂਦੇ ਉਹਨਾਂ ਦਾ ਵੀ ਨਹੀਂ ਮੰਨਦਾ ਜੋ ਮੰਦਰਾਂ ਦੇ ਚ ਜਾਂਦੇ ਉਹਨਾਂ ਦਾ ਵੀ ਨਹੀਂ ਮੰਨਦਾ ਤੇ ਤੁਸੀਂ ਆਖੋਗੇ ਕਿ ਇਸ ਤਰ੍ਹਾਂ ਹੋਵੇਗਾ ਮਨ ਮੰਨਦਾ ਤਾਂ ਐ ਤੇ ਆਉਂਦੇ ਆਸੀਂ ਬਾਟ ਕਰਦੇ ਆਂ ਪੂਜਾ ਕਰਦੇ ਆਂ ਗੁਰਦੁਆਰੇ ਆਉਂਦੇ ਆਂ ਕਥਾ ਸੁਣਦੇ ਆਂ ਕੀਰਤਨ ਸੁਣਦੇ ਆਂ ਇਹ ਹੁਣ ਗੁਰੂ ਅਰਜਨ ਦੇਵ ਜੀ ਬਾਵਨ ਅਖਰੀ ਜੀ ਦੱਸਦੇ ਨੇ ਖੋਲ ਕੇ ਦੱਸਦੇ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨਦਾ ਨਹੀਂ ਹੈ ਪਰਮਾਤਮਾ ਕੋਲੋਂ ਮੰਗਦਾ ਹੈ ਮਨ ਦਾ ਨਹੀਂ ਹੈ ਮੰਗਦਾ ਹੈ ਮੰਗਣ ਵਾਸਤੇ ਆਉਂਦਾ ਹੈ ਤੂੰ ਇਹ ਦੇ ਇਹ ਦੇ ਇਹ ਦੇ ਅਭੀ ਦੇ ਅਭੀ ਦੇ ਅਭੀ ਦੇ ਮੇਰੇ ਘਰ ਧਨ ਆ ਜਾਏ ਪੁੱਤਰ ਆ ਜਾਏ ਪ੍ਰਭਤਾ ਆ ਜਾਏ ਤੇ ਪਰਮਾਤਮਾ ਆਖੇ ਮੈਂ ਵੀ ਆ ਜਾਵਾਂ ਨਾ ਨਾ ਤੇਰੀ ਲੋੜ ਹੈ ਤੋਏ ਕੋ ਉਸ Thank oh you.